ਇਹ ਖੁਸ਼ੀਆਂ ਲੌਂਗ ਲਾਸਟਿੰਗ ਕਿਉਂ ਨਹੀਂ ਹੁੰਦੀਆਂ ਫਿਰ?
ਕਿਉਂਕਿ ਸ਼ੁਕਰ ਨਹੀਂ ਮਨਾਉਂਦੇ। ਖੁਸ਼ੀ ਲੌਂਗ ਲਾਸਟਿੰਗ ਇਸ ਕਰਕੇ ਨਹੀਂ ਕਿਉਂਕਿ ਆਪਾਂ ਬੇਸ਼ੁਕਰ ਹਾਂ। ਜਿਹੜਾ ਸ਼ੁਕਰ 'ਚ ਹੈ ਉਹ ਤਾਂ ਖੁਸ਼ੀ ਹੈ। ਹੁਣ ਇਹ ਦੇਖੋ, ਸਿੰਪਲ ਜੀ ਗੱਲ ਆ, ਤੁਹਾਡਾ ਦਿਲ ਵੀ ਧੜਕ ਰਿਹਾ, ਮੇਰਾ ਵੀ ਧੜਕ ਰਿਹਾ।
ਹੂੰ
ਚੰਗੇ ਕਰਮ ਕਰੀਏ, ਮਾੜੇ ਕਰੀਏ, ਰੱਬ ਇਹ ਥੋੜ੍ਹੀ ਸੋਚਦਾ ਵੀ ਇਹਨੇ ਮਾੜਾ ਕੰਮ ਕਰਤਾ, ਪੰਜ ਮਿੰਟ ਦਾ ਦਿਲ ਰੋਕ ਦਿਓ।
ਹੂੰ
ਨਹੀਂ ਰੋਕ ਰਿਹਾ ਨਾ, ਬਿਨਾਂ ਸੋਚੇ ਆਪਣੇ, ਬਿਨਾਂ ਸਾਰਾ ਕੁਛ ਆ, ਜੀਵ ਜ਼ਬਾਨ ਚੱਲ ਰਹੀ ਹੈ, ਸਾਰੀਆਂ ਇੰਦਰੀਆਂ ਚੱਲ ਰਹੀਆਂ, ਇਦੂ ਵੱਧ ਸ਼ੁਕਰ ਕੀ ਹੈ ਜਿਹਦੀ ਇੱਕ।
ਪਰ ਨੈਗੇਟਿਵ ਥਾਟਸ ਤਾਂ ਵੱਧ ਹਾਵੀ ਹੋ ਜਾਂਦੇ ਨੇ, ਸੋਚਦੇ ਰਹਿੰਦੇ ਆ, ਸੋਚਦੇ ਰਹਿੰਦੇ ਆ।
ਹਾਂ ਹੂੰ ਨੈਗੇਟਿਵ ਦੇਖੋ, ਨੈਗੇਟਿਵ ਥਾਟ ਤਾਂ ਆਪਾਂ ਰੋਕ ਨਹੀਂ ਸਕਦੇ। ਥਾਟ ਤੇ ਐਕਟ ਕਰਨਾ ਤੇ ਥਾਟ ਨੂੰ ਲੈ ਕੇ ਬਹਿਣਾ, ਉਹ 'ਚ ਦਿੱਕਤ ਹੈ।
ਹੂੰ
ਮੈਂ ਕੱਲ੍ਹ ਵੀ ਇੱਥੇ ਯੂਨੀਵਰਸਿਟੀ ਆਪਾਂ ਪ੍ਰੋਗਰਾਮ ਕੀਤਾ ਸੀ, ਉੱਥੇ ਮੈਂ ਗੱਲ ਕਹੀ ਸੀ ਵੀ ਜੇ ਤੁਸੀਂ ਰੋਜ਼ ਇੱਕ ਘੰਟਾ ਓਵਰ ਥਿੰਕਿੰਗ ਕਰਦੇ ਹੋ ਤੇ ਤੁਹਾਨੂੰ ਸਾਲ ਹੋ ਗਿਆ, ਚਲ ਪੈਂਹਠ ਦਿਨ ਮੈਂ ਤੁਹਾਨੂੰ ਛੁੱਟੀ ਦਿੱਤੀ, ਤੁਸੀਂ ਵਿਆਹ ਵੂਹ ਤੇ ਗਏ ਹੋ, ਤਿੰਨ ਸੌ ਘੰਟੇ ਤੁਸੀਂ ਉਹ ਚੀਜ਼ ਬਾਰੇ ਕੇ ਸੋਚ ਕੇ ਲੰਘਾਤੇ ਜਿਹਦਾ ਕੋਈ ਹੱਲ ਤੁਹਾਡੇ ਕੋਲੇ ਹੈ ਹੀ ਨਹੀਂ।
ਹੂੰ
ਕਿਉਂਕਿ
ਬਿਲਕੁਲ ਠੀਕ।